ਰਾਤ ਦੀ ਖਾਮੋਸ਼ੀ ਵਿੱਚ, ਜਿੱਥੇ ਹਵਾ ਵੀ ਆਪਣੇ ਕਦਮ ਹੌਲੇ ਕਰਕੇ ਚੱਲਦੀ ਹੈ, ਉੱਥੇ ਇੱਕ ਅਜਿਹਾ ਰਸਤਾ ਹੈ ਜੋ ਸਿਰਫ਼ ਰੂਹਾਂ ਨੂੰ ਹੀ ਨਜ਼ਰ ਆਉਂਦਾ ਹੈ। ਇਹ ਉਹ ਰਸਤਾ ਹੈ ਜਿਸ 'ਤੇ ਪੈਰ ਨਹੀਂ, ਪਰ ਅਰਦਾਸਾਂ ਚੱਲਦੀਆਂ ਨੇ। ਇਹ ਉਹ ਮੰਜ਼ਿਲ ਹੈ ਜਿਸ ਤੱਕ ਪੈਰਾਂ ਨਾਲ ਨਹੀਂ, ਪਰ ਪਿਆਰ ਨਾਲ ਪਹੁੰਚਿਆ ਜਾ ਸਕਦਾ ਹੈ। ਉੱਥੇ ਉਸ ਪੁਰਾਣੇ ਦਰੱਖਤ ਹੇਠ ਇੱਕ ਫਕੀਰ ਬੈਠਾ ਸੀ। ਨਾ ਉਸ ਕੋਲ ਕੋਈ ਸਮਾਨ ਸੀ, ਨਾ ਕੋਈ ਆਸਰਾ ਤੇ ਨਾ ਹੀ ਕੋਈ ਖੁਆਹਿਸ਼। ਉਸ ਦਾ ਇਕੱਲਾ ਸਹਾਰਾ ਉਸ ਦਾ ਰੱਬ ਸੀ। ਉਸ ਦਾ ਇਕੱਲਾ ਪਿਆਰ ਉਸ ਦਾ ਰੱਬ ਸੀ। ਉਸ ਦੀ ਇਕੱਲੀ ਤਲਾਸ਼ ਉਸ ਦਾ ਰੱਬ ਸੀ। ਇਹ ਕਹਾਣੀ ਇੱਕ ਐਸੇ ਫਕੀਰ ਦੀ ਹੈ ਜੋ ਦੁਨੀਆ ਤੋਂ ਦੂਰ ਹੋ ਕੇ ਨਹੀਂ, ਪਰ ਰੱਬ ਦੇ ਨੇੜੇ ਹੋ ਕੇ ਜਿੰਦਾ ਹੈ। ਉਹ ਜਿਸ ਦੀਆਂ ਅੱਖਾਂ ਵਿੱਚ ਮੋਹ ਨਹੀਂ, ਪਰ ਰੌਸ਼ਨੀ ਵਸਦੀ ਹੈ। ਉਹ ਜਿਸ ਦੇ ਸ਼ਬਦ ਮਨੁੱਖ ਦੇ ਨਹੀਂ, ਪਰ ਸਿਮਰਨ ਦੇ ਬਣ ਜਾਂਦੇ ਨੇ। ਇਹ ਕਹਾਣੀ ਰੱਬ ਦੀ ਉਹ ਮਸਤ ਮਿਹਰ ਦੀ ਹੈ ਜਿਸ ਨੂੰ ਕੁਝ ਲੋਕ ਤਕਦੀਰ ਕਹਿੰਦੇ ਨੇ, ਕੁਝ ਇਤਫਾਕ, ਪਰ ਫਕੀਰ ਉਸ ਨੂੰ ਆਪਣਾ ਸਾਹ ਕਹਿੰਦੇ ਨੇ। ਆਓ ਅੱਜ ਅਸੀਂ ਉਸ ਫਕੀਰ ਦੇ ਦਿਲ ਵਿੱਚ ਝਾਤੀ ਮਾਰਦੇ ਹਾਂ, ਉਸ ਪਿਆਰ ਵਿੱਚ ਜੋ ਰੱਬ ਤੱਕ ਲੈ ਕੇ ਜਾਂਦਾ ਹੈ, ਉਸ ਰੌਸ਼ਨੀ ਵਿੱਚ ਜੋ ਰੂਹਾਂ ਨੂੰ ਪ੍ਰਗਟ ਕਰ ਦਿੰਦੀ ਹੈ, ਉਸ ਦਰਵੇਸ਼ੀ ਵਿੱਚ ਜੋ ਮਨ ਨੂੰ ਮਿੱਟੀ ਕਰਕੇ ਦਿਲ ਨੂੰ ਆਕਾਸ਼ ਬਣਾ ਦਿੰਦੀ ਹੈ। ਇਹ ਕਹਾਣੀ ਸਿਰਫ਼ ਸੁਣਨ ਲਈ ਨਹੀਂ, ਇਹ ਕਹਾਣੀ ਮਹਿਸੂਸ ਕਰਨ ਲਈ ਹੈ। ਹਰ ਸ਼ਬਦ ਇੱਕ ਜਾਪ ਵਾਂਗ ਹੈ, ਹਰ ਪੈਰਾ ਇੱਕ ਅਰਦਾਸ ਵਾਂਗ ਹੈ, ਹਰ ਪੰਕਤੀ ਰੱਬ ਨਾਲ ਮਿਲਾਪ ਵਾਂਗ ਹੈ। ਆਓ ਸ਼ੁਰੂ ਕਰੀਏ ਉਸ ਫਕੀਰ ਦੀ ਰੂਹਾਨੀ ਯਾਤਰਾ, ਜੋ ਪਿਆਰ ਨਾਲ ਸ਼ੁਰੂ ਹੁੰਦੀ ਹੈ ਅਤੇ ਰੱਬ ਵਿੱਚ ਜਾ ਕੇ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦੀ ਖਾਮੋਸ਼ੀ ਵਿੱਚ ਇੱਕ ਪੁਰਾਣੇ ਬਾਗ ਦੇ ਅੰਦਰ ਇੱਕ ਬੇਘਰ ਫਕੀਰ ਬੈਠਾ ਸੀ। ਹਵਾ ਵਿੱਚ ਮਿੱਟੀ ਦੀ ਖੁਸ਼ਬੂ, ਆਕਾਸ਼ ਵਿੱਚ ਤਾਰੇ ਅਤੇ ਰੂਹ ਵਿੱਚ ਇੱਕ ਅਜੀਬ ਜਿਹਾ ਸੁੱਖ। ਉਸ ਦਾ ਉਸ ਦੇ ਕੱਪੜੇ ਫਟੇ ਹੋਏ ਸੀ, ਪਰ ਉਸ ਦੀ ਨਿਗਾਹ ਵਿੱਚ ਇੱਕ ਜਗਮਗਾਉਂਦੀ ਰੌਸ਼ਨੀ ਸੀ। ਉਹ ਰੌਸ਼ਨੀ ਜੋ ਲੋਕਾਂ ਦੀਆਂ ਅੱਖਾਂ ਵਿੱਚ ਨਹੀਂ, ਪਰ ਰੱਬ ਦੇ ਦਰ 'ਤੇ ਖੜ੍ਹੇ ਬੰਦੇ ਦੀ ਧੜਕਣ ਵਿੱਚ ਹੁੰਦੀ ਹੈ। ਉਹ ਫਕੀਰ ਬਚਪਨ ਤੋਂ ਹੀ ਰੂਹਾਨੀ ਤਲਾਸ਼ ਵਿੱਚ ਸੀ। ਲੋਕਾਂ ਨੇ ਉਸ ਨੂੰ ਦੀਵਾਨਾ ਕਿਹਾ, ਕਈਆਂ ਨੇ ਫਕੀਰ ਕਿਹਾ। ਉਸ ਦੇ ਅੰਦਰ ਇੱਕ ਹੋਰ ਹੀ ਜਗਤ ਸੀ, ਰੱਬ ਦਾ ਪਿਆਰ, ਬੇਮਿਸਾਲ ਸਮਰਪਣ। ਉਸ ਦਾ ਦਿਲ ਕਿਸੇ ਮਨੁੱਖ ਲਈ ਨਹੀਂ ਸੀ ਧੜਕਦਾ, ਉਸ ਦਾ ਦਿਲ ਸਿਰਫ਼ ਇੱਕ ਨਾਮ ਲੈਂਦਾ ਸੀ। ਉਹ ਨਾਮ ਜੋ ਲੈਣ ਨਾਲ ਦਿਲ ਹੌਲਾ ਹੋ ਜਾਂਦਾ ਹੈ, ਰੂਹ ਨਰਮ ਹੋ ਜਾਂਦੀ ਹੈ।
ਰਾਤ ਦੇ ਇੱਕ ਪਹਿਰ ਵਿੱਚ ਉਹ ਅੱਖਾਂ ਬੰਦ ਕਰਕੇ ਬੈਠਾ ਸੀ ਤੇ ਉਸ ਦੇ ਬੁੱਲ੍ਹਾਂ ਵਿੱਚ ਇੱਕ ਹੀ ਜਾਪ ਸੀ, ਹੇ ਸਾਈਂ, ਤੂੰ ਹੀ ਤੂੰ। ਉਸ ਦਾ ਹਰ ਸਾਹ ਇੱਕ ਆਰਜ਼ੂ ਸੀ, ਹਰ ਧੜਕਣ ਇੱਕ ਅਰਦਾਸ ਸੀ। ਜਿਹੜਾ ਰੱਬ ਦੇ ਰੰਗਾਂ ਵਿੱਚ ਰੰਗਿਆ ਜਾਵੇ, ਫਿਰ ਉਹਦੀ ਜ਼ਿੰਦਗੀ ਕਦੇ ਸਧਾਰਨ ਨਹੀਂ ਰਹਿੰਦੀ। ਉਹ ਫਕੀਰ ਵੀ ਅਜਿਹਾ ਹੀ ਸੀ। ਨਾ ਉਸ ਨੂੰ ਦੁਨੀਆ ਦੀ ਕੋਈ ਲੋੜ, ਨਾ ਕੋਈ ਖੁਆਹਿਸ਼। ਉਸ ਦੀ ਇੱਕੋ ਖੁਆਹਿਸ਼ ਸੀ, ਮੈਨੂੰ ਤੇਰਾ ਪਿਆਰ ਚਾਹੀਦਾ, ਮੈਨੂੰ ਤੇਰੀ ਰਜ਼ਾ ਚਾਹੀਦੀ ਹੈ। ਜਿਸ ਬਾਗ ਵਿੱਚ ਉਹ ਰਹਿੰਦਾ ਸੀ, ਉੱਥੇ ਇੱਕ ਪੁਰਾਣਾ ਦਰੱਖਤ ਸੀ। ਲੋਕ ਕਹਿੰਦੇ ਸਨ ਕਿ ਬਹੁਤ ਹੀ ਪੁਰਾਣਾ ਦਰੱਖਤ ਹੈ, ਰੱਬ ਦੇ ਬੰਦਿਆਂ ਦੀਆਂ ਸਿਮਰਨਾਂ ਸੁਣਦਾ ਹੈ। ਫਕੀਰ ਹਰ ਰੋਜ਼ ਉਸ ਦੇ ਹੇਠਾਂ ਬੈਠਦਾ ਤੇ ਆਪਣੇ ਅੰਦਰਲੇ ਰੱਬ ਨਾਲ ਗੱਲਾਂ ਕਰਦਾ। ਕਈ ਵਾਰ ਹਵਾ ਹੌਲੀ-ਹੌਲੀ ਚੱਲਦੀ ਅਤੇ ਪੱਤੇ ਖੜਕਦੇ। ਫਕੀਰ ਨੂੰ ਲੱਗਦਾ ਜਿਵੇਂ ਰੱਬ ਉਸ ਦੀਆਂ ਗੱਲਾਂ ਸੁਣ ਰਿਹਾ ਹੋਵੇ। ਇੱਕ ਦਿਨ ਇੱਕ ਆਦਮੀ ਉੱਥੇ ਆਇਆ, ਜਿਸ ਦਾ ਦਿਲ ਦੁੱਖਾਂ ਨਾਲ ਭਰਿਆ ਸੀ। ਉਸਨੇ ਫਕੀਰ ਨੂੰ ਦੇਖਿਆ ਤੇ ਪੁੱਛਿਆ, "ਬਾਬਾ ਜੀ, ਦੁਨੀਆ ਦਾ ਦਰਦ ਕਿਵੇਂ ਘਟਦਾ ਹੈ?" ਫਕੀਰ ਨੇ ਹੌਲੀ-ਹੌਲੀ ਹੱਸਿਆ। ਉਸ ਦੇ ਹਾਸੇ ਵਿੱਚ ਅਜਿਹੀ ਰੌਸ਼ਨੀ ਸੀ ਕਿ ਉਹ ਮਨੁੱਖ ਰੋਣ ਹੀ ਲੱਗ ਪਿਆ। ਫਕੀਰ ਨੇ ਕਿਹਾ, "ਦਰਦ ਉਦੋਂ ਘਟਦਾ ਹੈ ਜਦੋਂ ਤੂੰ ਰੱਬ ਨੂੰ ਆਪਣੇ ਨਾਲ, ਆਪਣੇ ਨਾਲ ਭਾਵੇਂ, ਪਰ ਮਾਂ ਵਾਂਗ ਪਿਆਰ ਕਰਦਾ ਹੈ। ਜਦ ਤੂੰ ਉਸ ਨਾਲ ਵਾਦ-ਵਿਵਾਦ ਨਹੀਂ ਕਰਦਾ, ਸਿਰਫ਼ ਉਸ ਦੇ ਪੈਰਾਂ ਵਿੱਚ ਆਪਣਾ ਸਿਰ ਰੱਖ ਦਿੰਦਾ ਹੈ। ਰੱਬ ਨੂੰ ਮਨਾਉਣਾ ਨਹੀਂ ਪੈਂਦਾ, ਉਸ ਨੂੰ ਸੱਚਾ ਪਿਆਰ ਚਾਹੀਦਾ ਹੈ। ਜਿਸ ਨੇ ਉਹ ਪਿਆਰ ਕਰਨਾ ਸਿੱਖ ਲਿਆ, ਉਸ ਦੇ ਅੰਦਰੋਂ ਸਾਰੇ ਦੁੱਖ ਭੱਜ ਜਾਂਦੇ ਨੇ।" ਮਨੁੱਖ ਨੇ ਪੁੱਛਿਆ, "ਤੈਨੂੰ ਮਿਲਿਆ ਹੈ ਇਹ ਰੱਬ?" ਫਕੀਰ ਨੇ ਅੱਖਾਂ ਬੰਦ ਕਰਕੇ ਕਿਹਾ, "ਮੈਨੂੰ ਮਿਲਣਾ ਨਹੀਂ ਪੈਂਦਾ, ਉਹ ਤਾਂ ਮੇਰੇ ਹਰ ਸਾਹ ਵਿੱਚ ਬੈਠਾ ਹੈ। ਗੱਲ ਇਹ ਹੈ ਕਿ ਤੂੰ ਸਾਹ ਸੁਣਦਾ ਨਹੀਂ।" ਅਗਲੇ ਦਿਨ ਇੱਕ ਬਾਲਿਕਾ ਆਈ। ਉਹ ਆਪਣੀ ਮਾਂ ਲਈ ਦਵਾਈ ਮੰਗਣ ਆਈ ਸੀ, ਪਰ ਉਸ ਦੇ ਕੋਲ ਪੈਸੇ ਨਹੀਂ ਸੀ। ਫਕੀਰ ਦੇ ਕੋਲ ਵੀ ਕੁਝ ਨਹੀਂ ਸੀ। ਉਹ ਤਾਂ ਆਪਣੇ ਲਈ ਵੀ ਕੁਝ ਨਹੀਂ ਸੀ ਰੱਖਦਾ। ਪਰ ਉਸ ਦੀ ਨਿਗਾਹ ਵਿੱਚ ਇੰਨਾ ਪਿਆਰ ਸੀ ਕਿ ਉਹ ਬਾਲਿਕਾ ਉਸ ਨੂੰ ਦੇਖ ਕੇ ਹੀ ਚੈਨ ਮਹਿਸੂਸ ਕਰਨ ਲੱਗੀ। ਫਕੀਰ ਨੇ ਕਿਹਾ, "ਜਾ, ਆਪਣੀ ਮਾਂ ਨੂੰ ਕਹੀਂ ਕਿ ਠੀਕ ਹੋ ਜਾਵੇਗੀ, ਮੈਂ ਦਵਾਈ ਭੇਜ ਰਿਹਾ ਹਾਂ।" ਪਰ ਫਕੀਰ ਕੋਲ ਕੁਝ ਨਹੀਂ ਸੀ। ਉਹ ਬਾਲਿਕਾ ਤਾਂ ਚਲੀ ਗਈ, ਪਰ ਫਕੀਰ ਉੱਥੇ ਹੀ ਦਰੱਖਤ ਹੇਠ ਮੱਥਾ ਟੇਕ ਕੇ ਬੈਠ ਗਿਆ। ਰਾਤ ਭਰ ਉਹ ਰੱਬ ਨੂੰ ਆਵਾਜ਼ਾਂ ਮਾਰਦਾ ਰਿਹਾ, "ਇਹ ਮੇਰੀ ਲੋਟ ਨਹੀਂ, ਇਹ ਤੇਰੀ ਮਿਆਨ ਹੈ।"
ਜੇ ਤੂੰ ਮਿਹਰ ਕਰੇਂ ਤਾਂ ਇੱਕ ਬੱਚੀ ਦੀ ਮਾਂ ਬਚ ਸਕਦੀ ਹੈ।" ਸਵੇਰ ਤੱਕ ਉਸ ਦੀਆਂ ਅੱਖਾਂ ਲਾਲ ਹੋ ਚੁੱਕੀਆਂ ਸਨ, ਪਰ ਚਿਹਰਾ ਚਮਕ ਰਿਹਾ ਸੀ। ਅਗਲੇ ਦਿਨ ਬਾਲਿਕਾ ਦੌੜਦੀ ਆਈ ਤੇ ਕਹਿੰਦੀ, "ਬਾਬਾ ਜੀ, ਮਾਂ ਠੀਕ ਹੋ ਗਈ।" ਫਕੀਰ ਨੇ ਮੁਸਕਰਾ ਕੇ ਆਕਾਸ਼ ਵੱਲ ਵੇਖਿਆ, "ਮੈਂ ਕੀ ਕੀਤਾ? ਇਹ ਮੇਰੇ ਮਾਲਕ ਨੇ ਕੀਤਾ।" ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਅਜਿਹੇ ਚਮਤਕਾਰਾਂ ਨਾਲ ਹੀ ਭਰੀ ਹੋਈ ਸੀ, ਜੋ ਸਿਰਫ਼ ਉਸ ਵਿਅਕਤੀ ਨੂੰ ਦਿਖਾਈ ਦਿੰਦੇ ਹਨ ਜੋ ਰੱਬ ਨਾਲ ਲੱਗਾ ਹੋਵੇ। ਲੋਕ ਕਹਿੰਦੇ ਸਨ ਕਿ ਉਸ ਦੇ ਚਰਨਾਂ ਹੇਠ ਅਸੀਸ ਦੀ ਨਦੀ ਵਗਦੀ ਹੈ। ਪਰ ਫਕੀਰ ਕਹਿੰਦਾ ਸੀ, "ਮੇਰਾ ਕੀ? ਸਭ ਕੁਝ ਤਾਂ ਉਸ ਦਾ ਹੈ। ਮੈਂ ਤਾਂ ਸਿਰਫ਼ ਇੱਕ ਬੇਘਰ ਬੰਦਾ ਹਾਂ, ਜਿਸ ਨੂੰ ਉਸ ਦੇ ਪਿਆਰ ਦੀ ਭੁੱਖ ਲੱਗੀ ਹੋਈ ਹੈ।" ਫਕੀਰ ਦੇ ਅੰਦਰ ਇੱਕ ਅਲੱਗ ਹੀ ਬਾਤ ਸੀ। ਉਹ ਰੱਬ ਨੂੰ ਮੰਗਦਾ ਨਹੀਂ ਸੀ, ਉਹ ਰੱਬ ਨੂੰ ਪਿਆਰ ਕਰਦਾ ਸੀ। ਉਸ ਦੀ ਸਿਮਰਨ ਵਿੱਚ ਮੰਗ ਨਹੀਂ ਸੀ, ਸਿਰਫ਼ ਸਿਰਫ਼ ਰੂਹ ਦੀ ਪਿਆਸ ਸੀ। ਇੱਕ ਸ਼ਾਮ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਕੋਈ ਨਜ਼ਦੀਕ ਬੈਠਾ ਮਨੁੱਖ ਪੁੱਛਦਾ ਹੈ, "ਬਾਬਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਤੁਹਾਡੇ ਕੋਲ ਤਾਂ ਰੱਬ ਦਾ ਨਾਮ ਹੈ, ਰੌਸ਼ਨੀ ਹੈ, ਸੁੱਖ ਹੈ।" ਫਕੀਰ ਹੌਲੀ-ਹੌਲੀ ਬੋਲਿਆ, "ਮੈਂ ਰੱਬ ਨਾਲ ਪਿਆਰ ਕਰਦਾ ਹਾਂ, ਇਹ ਮੇਰਾ ਸੁੱਖ ਹੈ। ਪਰ ਰੋ ਇਸ ਲਈ ਰਿਹਾ ਹਾਂ ਕਿਉਂਕਿ ਮੈਨੂੰ ਉਹ ਮਿਲ ਨਹੀਂ ਰਿਹਾ। ਉਹ ਨੇੜੇ ਹੈ, ਪਰ ਮੈਂ ਛੂਹ ਨਹੀਂ ਸਕਦਾ। ਉਹ ਸਾਹਾਂ ਵਿੱਚ ਹੈ, ਪਰ ਮੈਂ ਵੇਖ ਨਹੀਂ ਸਕਦਾ। ਉਹ ਮੇਰੇ ਰੂਹ ਵਿੱਚ ਵਸਦਾ ਹੈ, ਪਰ ਮੈਂ ਉਸ ਦਾ ਚਿਹਰਾ ਨਹੀਂ ਪਛਾਣਦਾ। ਇਹ ਪਿਆਰ ਸੁੱਖ ਵੀ ਹੈ, ਅੱਗ ਵੀ ਹੈ ਤੇ ਤਲਾਸ਼ ਵੀ ਹੈ। ਰੱਬ ਨਾਲ ਪਿਆਰ ਵਾਲੇ ਬੰਦੇ ਦੇ ਅੰਦਰ ਤਲਾਸ਼ ਕਦੇ ਖਤਮ ਨਹੀਂ ਹੁੰਦੀ। ਉਹ ਤਲਾਸ਼ ਹੀ ਉਹਦੀ ਜ਼ਿੰਦਗੀ ਬਣ ਜਾਂਦੀ ਹੈ, ਉਹਦੀ ਧੜਕਣ, ਉਹਦੀ ਰਾਹ, ਉਹਦੀ ਰੂਹ।" ਇੱਕ ਰਾਤ ਅਚਾਨਕ ਆਕਾਸ਼ ਵਿੱਚ ਬੱਦਲਾਂ ਨੇ ਘੇਰਾ ਪਾ ਲਿਆ। ਹਵਾ ਤੇਜ਼ ਹੋ ਗਈ ਅਤੇ ਬਾਰਿਸ਼ ਸ਼ੁਰੂ ਹੋ ਗਈ। ਲੋਕਾਂ ਨੇ ਓਟ ਲੱਭੀ, ਪਰ ਫਕੀਰ ਬਾਰਿਸ਼ ਵਿੱਚ ਖੁਦ ਨੂੰ ਭਿਗੋ ਰਿਹਾ ਸੀ। ਕਿਸੇ ਮਨੁੱਖ ਨੇ ਕਿਹਾ, "ਬਾਬਾ ਜੀ, ਓਟ ਲੈ ਲਓ, ਬਾਰਿਸ਼ ਬਹੁਤ ਹੈ।" ਫਕੀਰ ਹੱਸ ਕੇ ਬੋਲੇ, "ਮੇਰੇ ਲਈ ਇਹ ਬਾਰਿਸ਼ ਨਹੀਂ, ਮੇਰੇ ਮਾਲਕ ਦੀ ਮਿਹਰ ਹੈ। ਇਹ ਬੂੰਦਾਂ ਮੇਰੇ ਮਾਲਕ ਦਾ ਹੱਥ ਹੈ ਜੋ ਮੇਰੇ ਸਿਰ 'ਤੇ ਫਿਰ ਰਿਹਾ ਹੈ। ਮੈਂ ਕਿਉਂ ਓਟ ਲਵਾਂ? ਜੋ ਮੈਨੂੰ ਪਿਆਰ ਕਰਦਾ ਹੈ, ਮੈਂ ਉਸ ਤੋਂ ਕਿਵੇਂ ਭੱਜਾਂ?" ਉਹ ਰਾਤ ਫਕੀਰ ਬਾਰਿਸ਼ ਵਿੱਚ ਖੜ੍ਹਾ ਰਿਹਾ, ਜਿਵੇਂ ਕੋਈ ਪ੍ਰੇਮੀ ਆਪਣੀ ਮਹਿਬੂਬਾ ਦੇ ਦਰਸ਼ਨਾਂ ਲਈ ਤੜਫਦਾ ਹੈ।
ਇੱਕ ਦਿਨ ਇੱਕ ਵਿਦਵਾਨ ਉਸਦੇ ਕੋਲ ਆਇਆ। ਉਸਨੇ ਫਕੀਰ ਨੂੰ ਫਕੀਰ ਉਸਨੇ ਕਿਹਾ, "ਫਕੀਰ, ਤੂੰ ਰੱਬ ਨੂੰ ਕੌਣ ਸਮਝਦਾ ਹੈ?" ਫਕੀਰ ਨੇ ਆਪਣੇ ਸੀਨੇ 'ਤੇ ਹੱਥ ਰੱਖ ਕੇ ਕਿਹਾ, "ਰੱਬ ਕੋਈ ਦੂਰ ਦੇ ਤਖ਼ਤ 'ਤੇ ਬੈਠਾ ਰਾਜਾ ਨਹੀਂ। ਰੱਬ ਉਹ ਹੈ ਜੋ ਮੈਨੂੰ ਮੇਰੇ ਆਪ ਤੋਂ ਵੱਡਾ ਦਿਖਾਈ ਦਿੰਦਾ ਹੈ। ਰੱਬ ਉਹ ਹੈ ਜੋ ਮੈਨੂੰ ਮੇਰੀਆਂ ਖ਼ਵਾਹਿਸ਼ਾਂ ਤੋਂ ਆਜ਼ਾਦ ਕਰ ਦਿੰਦਾ ਹੈ। ਰੱਬ ਉਹ ਹੈ ਜੋ ਮੈਨੂੰ ਮੇਰੇ ਹੀ ਅੰਦਰੋਂ ਬੁਲਾ-ਬੁਲਾ ਕੇ ਕਹਿੰਦਾ ਹੈ, ਮੈਂ ਇੱਥੇ ਹਾਂ, ਤੂੰ ਕਿੱਥੇ ਹੈਂ? ਰੱਬ ਦੁਨੀਆ ਦਾ ਮਾਲਕ ਨਹੀਂ, ਰੱਬ ਮੇਰੇ ਦਿਲ ਦਾ ਮਾਲਕ ਹੈ।" ਵਿਦਵਾਨ ਹੈਰਾਨ ਰਹਿ ਗਿਆ। ਉਹ ਸੋਚਦਾ ਸੀ ਕਿ ਫਕੀਰ ਨੂੰ ਸ਼ਬਦਾਂ ਦੇ ਅਰਥ ਨਹੀਂ ਆਉਂਦੇ, ਪਰ ਫਕੀਰ ਤਾਂ ਅਰਥਾਂ ਦੀ ਦੁਨੀਆ ਤੋਂ ਵੀ ਅੱਗੇ ਸੀ। ਉਹ ਰੂਹ ਦੇ ਅਰਥ ਜਾਣਦਾ ਸੀ। ਸਾਲ ਬੀਤਦੇ ਗਏ। ਲੋਕ ਆਉਂਦੇ, ਲੋਕ ਜਾਂਦੇ। ਕਈ ਉਸ ਦੀ ਮਹਿਕ ਨਾਲ ਬਦਲ ਜਾਂਦੇ, ਕਈ ਆਪਣੀ ਜ਼ਿੰਦਗੀ ਸਾਂਭ ਲੈਂਦੇ। ਪਰ ਫਕੀਰ ਦੀ ਜ਼ਿੰਦਗੀ ਵਿੱਚ ਇੱਕੋ ਤਬਦੀਲੀ ਸੀ, ਉਸ ਦਾ ਰੱਬ ਵੱਲ ਪਿਆਰ ਹੋਰ ਡੂੰਘਾ, ਹੋਰ ਤਿੱਖਾ, ਹੋਰ ਅੱਗ ਵਾਂਗ ਹੋ ਰਿਹਾ ਸੀ। ਇੱਕ ਰਾਤ ਜਦੋਂ ਹਵਾ ਸੁੰਦਰ ਠੰਡੀ ਸੀ ਅਤੇ ਤਾਰੇ ਹੌਲੀ-ਹੌਲੀ ਚਮਕ ਰਹੇ ਸੀ, ਫਕੀਰ ਨੇ ਅੱਖਾਂ ਬੰਦ ਕੀਤੀਆਂ ਤੇ ਕਿਹਾ, "ਮੇਰੇ ਮਾਲਕ, ਜੇ ਤੂੰ ਚਾਹੇਂ ਤਾਂ ਅੱਜ ਆਪਣੀ ਰੌਸ਼ਨੀ ਦਿਖਾ ਦਈਂ।" ਉਸ ਦੇ ਚਿਹਰੇ ਉੱਤੇ ਇੱਕ ਪਵਿੱਤਰ ਹਾਸੀ ਸੀ। ਉਹ ਹਾਸੀ ਕੋਈ ਮਨੁੱਖੀ ਹਾਸੀ ਨਹੀਂ ਸੀ, ਉਹ ਹਾਸੀ ਹੀ ਇੱਕ ਪ੍ਰੇਮੀ ਦੀ ਸੀ, ਜਿਹੜਾ ਰੱਬ ਦਾ ਪ੍ਰੇਮੀ ਹੋਵੇ। ਅਚਾਨਕ ਹਵਾ ਰੁਕ ਗਈ। ਦਰੱਖਤ ਵੀ ਸ਼ਾਂਤ ਹੋ ਗਏ। ਤਾਰਿਆਂ ਦੀ ਚਮਕ ਇੱਕ ਮੁਹਤਾਜ ਲਈ ਭਾਰੀ ਹੋ ਗਈ, ਜਿਵੇਂ ਆਕਾਸ਼ ਨੇ ਸਾਹ ਰੋਕ ਲਿਆ ਹੋਵੇ। ਫਿਰ ਇੱਕ ਐਸੀ ਰੌਸ਼ਨੀ ਉਸ ਫਕੀਰ 'ਤੇ ਆਈ ਜਿਸ ਦਾ ਕੋਈ ਸਰੋਤ ਨਹੀਂ ਸੀ ਦੇ ਰਿਹਾ। ਉਹ ਰੌਸ਼ਨੀ ਨਰਮ ਸੀ, ਪਰ ਆਤਮਿਕ ਸੀ। ਫਕੀਰ ਦੇ ਹੰਝੂ ਰੁਕੇ ਨਹੀਂ। ਉਹ ਜਿਵੇਂ ਅੰਦਰੋਂ ਟੁੱਟ ਗਿਆ ਹੋਵੇ। ਜਿਵੇਂ ਉਸ ਦੀ ਰੂਹ ਨੇ ਆਪਣੇ ਮਾਲਕ ਨੂੰ ਛੋਹ ਲਿਆ ਹੋਵੇ। ਉਹ ਬੋਲਾ ਨਹੀਂ, ਉਹ ਸਿਰਫ਼ ਸਿਸਕਾ ਰਿਹਾ ਸੀ। ਉਹ ਸਿਸਕਣ ਉਹ ਸਿਸਕਣ ਜਿਸ ਦੇ ਅੰਦਰ ਪਿਆਰ, ਦਰਦ, ਖੁਸ਼ੀ, ਮਿਲਾਪ ਸਭ ਕੁਝ ਸੀ। ਉਸ ਰਾਤ ਫਕੀਰ ਦੀ ਰੂਹ ਨੂੰ ਉਹ ਮਿਲ ਗਿਆ ਜਿਸ ਦੀ ਉਹ ਤਲਾਸ਼ ਕਰ ਰਿਹਾ ਸੀ। ਉਹ ਮਿਲਾਪ ਕਿਸੇ ਸ਼ਬਦ ਵਿੱਚ ਨਹੀਂ, ਕਿਸੇ ਰਸਮ ਵਿੱਚ ਨਹੀਂ, ਉਹ ਮਿਲਾਪ ਸਿਰਫ਼ ਦਿਲ ਤੇ ਰੱਬ ਦੇ ਵਿਚਕਾਰ ਹੀ ਹੁੰਦਾ ਹੈ। ਅਗਲੀ ਸਵੇਰ ਜਦੋਂ ਉਸ ਦੇ ਕੋਲ ਲੋਕ ਆਏ, ਪਰ ਉਹ ਫਕੀਰ ਹੁਣ ਪਹਿਲਾਂ ਵਾਂਗ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਸਮੁੰਦਰ ਦੀ ਗਹਿਰਾਈ ਸੀ, ਉਸ ਦੀ ਮੁਸਕਾਨ ਵਿੱਚ ਆਕਾਸ਼ ਦੀ ਰੌਸ਼ਨੀ ਸੀ। ਉਹ ਕਹਿੰਦਾ, ਹੁਣ ਮੈਨੂੰ ਕੁਝ ਨਹੀਂ ਚਾਹੀਦਾ। ਮੇਰੇ ਮਾਲ ਮੇਰਾ ਮਾਲਕ ਮੇਰੇ ਅੰਦਰ ਵਸ ਗਿਆ ਹੈ। ਹੁਣ ਮੈਂ ਜਿਉਂਦਾ ਨਹੀਂ, ਹੁਣ ਉਹ ਮੇਰੇ ਰਾਹੀਂ ਸਾਹ ਲੈ ਰਿਹਾ ਹੈ। ਫਕੀਰ ਦੀ ਰੋਜ਼ਾਨਾ ਦੀ ਸਿਮਰਨ ਹੁਣ ਪਹਿਲਾਂ ਤੋਂ ਬੇਹਿਸਾਬ ਹੋ ਚੁੱਕੀ ਸੀ। ਉਹ ਜੋ ਬੋਲਦਾ ਸੀ, ਉਹ ਬੋਲ ਉਸਦੇ ਨਹੀਂ ਹੁੰਦੇ, ਉਹ ਰੱਬ ਦੇ ਹੁੰਦੇ ਸੀ। ਲੋਕ ਉਸਦੇ ਚਰਨ ਛੂੰਹਦੇ, ਪਰ ਉਹ ਕਹਿੰਦਾ, ਮੇਰੇ ਨਹੀਂ, ਮੇਰੇ ਮਾਲਕ ਦੇ। ਮੈਂ ਤਾਂ ਸਿਰਫ਼ ਇੱਕ ਇਨਸਾਨ ਹਾਂ। ਸਾਲ ਲੰਘਦੇ ਗਏ, ਫਕੀਰ ਦੀ ਉਮਰ ਵੱਧਦੀ ਗਈ, ਪਰ ਉਸ ਦੀ ਰੂਹ ਹੋਰ ਜਵਾਨ ਹੁੰਦੀ ਗਈ। ਉਹ ਹਮੇਸ਼ਾ ਕਹਿੰਦਾ ਸੀ, ਜਿਸ ਨੇ ਰੱਬ ਨੂੰ ਪਾ ਲਿਆ, ਉਸ ਦੀ ਰੂਹ ਕਦੇ ਬੁੱਢੀ ਨਹੀਂ ਹੁੰਦੀ। ਅੰਤ ਵਿੱਚ ਇੱਕ ਸੁੰਦਰ ਸਵੇਰ, ਸੂਰਜ ਹੌਲੀ-ਹੌਲੀ ਨਿਕਲ ਰਿਹਾ ਸੀ। ਫਕੀਰ ਦਰੱਖਤ ਹੇਠ ਬੈਠਾ ਸੀ, ਅੱਖਾਂ ਬੰਦ, ਚਿਹਰਾ ਚਮਕਦਾ ਤੇ ਬੁੱਲ੍ਹਾਂ 'ਤੇ ਨਰਮ ਜਾਪ। ਉਸ ਦੇ ਚਿਹਰੇ 'ਤੇ ਅਜਿਹੀ ਸ਼ਾਂਤੀ ਸੀ ਜਿਹੜੀ ਮਨੁੱਖ ਦੇ ਚਿਹਰੇ 'ਤੇ ਨਹੀਂ, ਪਰ ਰੱਬ ਦੇ ਪ੍ਰੇਮੀ ਦੇ ਚਿਹਰੇ 'ਤੇ ਹੁੰਦੀ ਹੈ। ਉਸ ਨੇ ਇੱਕ ਹੌਲਾ ਜਿਹਾ ਸਾਹ ਲਿਆ ਅਤੇ ਉਸ ਸਾਹ ਦੇ ਨਾਲ ਉਹ ਰੱਬ ਵਿੱਚ ਲੀਨ ਹੋ ਗਿਆ। ਲੋਕ ਦੌੜਦੇ ਆਏ, ਪਰ ਉਹ ਫਕੀਰ ਹੁਣ ਇਸ ਜਗਤ ਵਿੱਚ ਨਹੀਂ ਸੀ। ਉਸ ਦਾ ਦੇਹ ਤਾਂ ਉੱਥੇ ਸੀ, ਪਰ ਉਸ ਦੀ ਰੂਹ, ਉਹ ਉਸ ਮਾਲਕ ਦੇ ਗਲ ਨਾਲ ਲੱਗ ਚੁੱਕੀ ਸੀ। ਲੋਕਾਂ ਨੇ ਰੋਣਾ ਸ਼ੁਰੂ ਕਰ ਦਿੱਤਾ, ਪਰ ਬਾਗ ਦੇ ਪੁਰਾਣੇ ਦਰੱਖਤ ਦੇ ਪੱਤੇ ਹੌਲੀ-ਹੌਲੀ ਨੱਚ ਰਹੇ ਸੀ, ਜਿਵੇਂ ਉਹ ਕਹਿ ਰਹੇ ਹੋਣ, ਇਹ ਰੋਣ ਵਾਲੀ ਗੱਲ ਨਹੀਂ, ਇਹ ਤਾਂ ਇੱਕ ਪ੍ਰੇਮੀ ਦਾ ਮਿਲਾਪ ਹੈ, ਜਿਸ ਨੇ ਸਾਰੀ ਉਮਰ ਰੱਬ ਨੂੰ ਪਿਆਰ ਕੀਤਾ, ਅੱਜ ਉਹ ਆਪਣੇ ਪਿਆਰ ਨਾਲ ਮਿਲ ਗਿਆ। ਫਕੀਰ ਦੀ ਇਹ ਕਹਾਣੀ ਸਮਾਪਤ ਤਾਂ ਹੋ ਗਈ, ਪਰ ਉਸ ਦਾ ਪਿਆਰ, ਉਹ ਬਾਗ ਦੇ ਹਰ ਪੱਤੇ ਵਿੱਚ ਵਸ ਗਿਆ। ਉਹ ਰੱਬ ਦੀ ਰੌਸ਼ਨੀ ਵਿੱਚ ਰਮ ਗਿਆ, ਉਹ ਹਵਾ ਵਿੱਚ ਮਿਲ ਗਿਆ, ਉਹ ਜਾਪ ਵਿੱਚ ਗੂੰਜਿਆ। ਅਤੇ ਜਦ ਵੀ ਕੋਈ ਮਨੁੱਖ ਸੱਚੇ ਦਿਲ ਨਾਲ ਰੱਬ ਨੂੰ ਯਾਦ ਕਰਦਾ ਹੈ, ਉਸ ਤਲਾਸ਼ ਵਿੱਚ, ਉਸ ਪਿਆਰ ਵਿੱਚ, ਉਸ ਸਮਰਪਣ ਵਿੱਚ ਕਿਤੇ ਨਾ ਕਿਤੇ ਉਸ ਫਕੀਰ ਦੀ ਮੁਸਕਾਨ ਜ਼ਰੂਰ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ।